ਇੱਕ ਹਿੰਦੂ ਵੀਰ ਸੀਗਾ, ਉਹ ਬਰਫ਼ ਨਾਲ ਇਸ਼ਨਾਨ ਕਰਦਾ ਆ ਦਿਨੀ ਵੀ ਇੱਕ ਉਹਨਾਂ ਦੀ ਕੁਰਬਾਨੀ ਨੂੰ ਚੇਤੇ ਕਰਕੇ ਨਾ ਸਾਰਿਆਂ ਲਈ ਆ ਭਾਜੀ।
ਜੀ। ਜੀ
ਉਹ ਗੱਲ ਆ ਜਿਹੜੀ ਪੰਜਾਬ ਦੀ ਜਵਾਨੀ ਆ ਨਾ, ਇਹ ਪਹਿਲੀ ਗੱਲ ਤਾਂ ਸਾਰੇ ਬਾਹਰ ਜਾਈ ਜਾਂਦੇ ਆ ਜੀ, ਹਨਾ ਜੀ।
ਜੀ, ਹਾਂਜੀ
ਜਿਹੜੇ ਇੱਥੇ ਬਚੇ ਆ ਆਪਾਂ ਉਹਨਾਂ ਦੀ ਕਦਰ ਕਰੀਏ ਜੀ।
ਜੀ।
ਸਾਡੇ ਪਿੰਡਾਂ ਦਾ ਇਹ ਹਾਲ ਹੋ ਗਿਆ, ਨਿਸ਼ਾਨ ਸਾਹਿਬ ਦੀ ਸੇਵਾ ਵੀ ਕਰਨੀ ਤੇ ਉਹ ਵੀ ਬੁੜੀਆਂ ਕਰਦੀਆਂ। ਜਿੰਨੇ ਵੀ ਨੌਜਵਾਨ ਆ ਇਹਨਾਂ ਨੂੰ ਅਸੀਂ ਇਹੋ ਹੀ ਕਹਾਂਗੇ ਨਸ਼ੇ ਤੋਂ ਪ੍ਰੇਰਿਤ ਹੋ, ਨਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੇਖ ਸਕਦੇ ਹਾਂ ਕਿ ਇੰਨੀ ਸਰਦੀਆਂ ਦਾ ਜਿਹੜਾ ਮੌਸਮ ਹੈ, ਇੰਨੀ ਠੰਡ ਹੈ, ਇੰਨੀ ਠੰਡ ਦੇ ਵਿੱਚ ਸ਼੍ਰੀ ਫਤਹਿਗੜ੍ਹ ਸਾਹਿਬ ਸਰਹੰਦ ਦੇ ਵਿੱਚ ਜਿਹੜਾ ਉੱਥੇ ਇਤਿਹਾਸਿਕ ਛੋਟੇ ਸਾਹਿਬਜ਼ਾਦਾ ਸ਼ਹਾਦੀ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹ ਸਰਦੀ ਦਾ ਅਹਿਸਾਸ ਹੈ ਉਹ ਹੋ ਰਿਹਾ ਕਿ ਹੱਥ ਵੀ ਕੰਬ ਰਹੇ ਨੇ, ਪਰ ਅਸੀਂ ਦੇਖ ਸਕਦੇ ਹਾਂ ਕਿ ਜੇ ਸ਼ਰਧਾ ਪੂਰਵਕ ਲੋਕ ਉੱਥੇ ਗਏ ਨੇ, ਸ਼ਰਧਾਲੂ ਉੱਥੇ ਗਏ ਨੇ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਵਾਸਤੇ ਜਿਹੜੇ ਉੱਥੇ ਗਏ ਨੇ, ਕਿਉਂਕਿ ਅਕਸਰ ਅਸੀਂ ਦੇਖਿਆ ਕਿ ਸਰਦੀ ਵਿੱਚ ਲੋਕ ਆਪਣੇ ਘਰਾਂ ਤੋਂ ਬਾਹਰ ਹੀ ਨਹੀਂ ਨਿਕਲਦੇ, ਪਰ ਉਹਨਾਂ ਦੀ ਜਿਹੜੀ ਸ਼ਹਾਦਤ ਨੂੰ ਯਾਦ ਕਰਨ ਵਾਸਤੇ, ਸਾਡੇ ਗੁਰੂਆਂ ਪੀਰਾਂ ਦੀ ਸ਼ਹਾਦਤ ਨੂੰ ਯਾਦ ਕਰਨ ਵਾਸਤੇ ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ, ਪੂਰੇ ਦੇ ਪੂਰੇ ਜਿਹੜੇ ਜੱਥੇ ਆ ਉੱਥੇ ਰਵਾਨਾ ਹੋਏ ਨੇ। ਪੂਰੇ ਦੇ ਪੂਰੇ ਜਿੱਥੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ, ਨੰਗੀ ਪੈਰੀ ਪਹੁੰਚੀਆਂ ਨੇ। ਆਪਾਂ ਦੇਖ ਸਕਦੇ ਹਾਂ ਕਿ ਸਿੰਘ ਸਾਹਿਬ ਪੂਰੇ ਨੰਗੀ ਪੈਰੀ ਪੂਰੀ ਆਸਥਾ ਦੇ ਨਾਲ ਜਿਹੜਾ ਉੱਥੇ ਗਏ ਨੇ। ਪਹਿਲਾਂ ਭਾਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਹਿਲਾਂ ਮੈਂ ਭਾਜੀ ਜਾਣਨਾ ਚਾਹੂੰਗਾ ਕਿ ਫਤਹਿਗੜ੍ਹ ਸਾਹਿਬ ਦਾ ਕਿੱਦਾਂ ਦਾ ਮਾਹੌਲ ਲੱਗਾ ਜੀ ਉੱਥੇ ਤੁਹਾਨੂੰ ਸਾਰਿਆਂ ਤੁਸੀਂ ਗਏ ਜੀ?
ਬਹੁਤ ਵਧੀਆ ਮਾਹੌਲ ਆ ਭਾਜੀ, ਬਹੁਤ ਸੰਗਤ ਜਾ ਰਹੀ ਹੈ।
ਜੀ
ਅੱਜ ਵੀ ਕਾਫੀ ਸੰਗਤ ਗਏ ਕਿਉਂਕਿ ਅੱਜ ਛੋਟੇ ਸਾਹਿਬਜ਼ਾਦਾ ਸ਼ਹੀਦੀ ਦਿਹਾੜਾ ਸੀਗਾ ਜੀ।
ਜੀ ਜੀ ਜੀ।
ਸਾਨੂੰ ਥੋੜ੍ਹੀ ਜਿਹੀ ਪਿੰਡ ਕੰਮ ਪੈ ਗਿਆ, ਇਸ ਕਰਕੇ ਅਸੀਂ ਉੱਥੋਂ ਚਾਰ ਕੁ ਦਿਨ ਰਹੇ ਆ, ਫਿਰ ਅੱਜ ਅਸੀਂ ਵਾਪਸੀ ਕਰ।
ਚਾਰ ਦਿਨ ਉੱਥੇ ਤੁਸੀਂ ਸਟੇ ਕੀਤਾ ਜੀ?
ਹਾਂਜੀ, ਚਾਰ ਦਿਨ ਉੱਥੇ।
ਠੀਕ ਹੈ ਜੀ। ਤੇ ਭਾਜੀ ਜਿਹੜਾ ਲੋਕੀ ਜਿੱਦਾਂ ਹੁਣ ਆਪਣੇ ਘਰਾਂ 'ਚ ਸਰਦੀਆਂ 'ਚ ਰਜਾਈਆਂ 'ਚ ਬੈਠੇ ਨੇ, ਤਾਂ ਤੁਸੀਂ ਪੂਰੇ ਦੇਖੋ ਪਰਿਵਾਰ, ਛੋਟੇ ਛੋਟੇ ਬੱਚੇ ਵੀ ਨਾਲ ਹੈ, ਫੈਮਲੀਆਂ ਨਾਲ ਹੈ, ਇਹ ਛੱਡ ਕੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਚੀਜ਼ ਨੂੰ ਜੀ?
ਨਹੀਂ ਭਾਈ, ਜਿਹੜਾ ਆਹ ਹਫ਼ਤਾ ਆਪਾਂ ਨੂੰ ਇਹ ਤਾਂ ਮਨਾਉਣਾ ਚਾਹੀਦਾ ਹੈ ਨਾ ਜੀ, ਕਿਉਂਕਿ ਬਹੁਤ ਵੱਡੀ ਕੁਰਬਾਨੀ ਸੀਗੀ, ਆਪਣੇ ਕਰਕੇ ਧਰਮ ਨਹੀਂ ਛੱਡਿਆ, ਅੱਜ ਉਹਨਾਂ ਦੇ ਕਰਕੇ ਆਪਾਂ ਤੁਰੇ ਫਿਰਦੇ ਆ ਨਾ।
ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ
ਅਤੇ ਅੱਜ ਉਹ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈਗਾ, ਗੁਰੂ ਸਾਰਾ ਪਰਿਵਾਰ ਦਾ ਵਿਛੋੜਾ ਹੋਇਆ, ਕਿਲ੍ਹਾ ਛੱਡਿਆ ਜਾਂ ਜਿੰਨਾ ਵੀ ਇਤਿਹਾਸ ਸੀਗਾ ਉਹ ਸਾਰਿਆਂ ਨੂੰ ਪਤਾ ਹੀ ਆ।
ਜੀ। ਜੀ ਜੀ ਜੀ
ਅਤੇ ਉਹਨੂੰ ਚੇਤੇ ਕਰਕੇ ਅਸੀਂ ਵੀ ਜਾ ਸਕਦੇ, ਕ੍ਰਿਸਮਸ ਮਨਾਉਣ ਵੀ ਜਾ ਸਕਦੇ ਹਾਂ, ਪਰ ਸਾਡੇ ਮਨ 'ਚ ਆ ਵੀ ਅਸੀਂ ਇੱਕ ਸਿੱਖ ਨੇਗੇ, ਪਰ ਸਿੱਖਾਂ ਦੇ ਬੱਚੇ ਆ ਜੀ, ਸਰਦਾਰ ਨੇਗੇ, ਉਹ ਵੱਖਰੀ ਗੱਲ ਆ, ਪਰ ਅਸੀਂ ਹਰੇਕ ਸਾਲ ਜਾਈਦਾ ਜੀ, ਹਰੇਕ ਸਾਲ ਹੀ ਉੱਥੇ ਮਨਾ ਕੇ ਆਈਦਾ।
ਜੀ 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 ਜੀ। ਭਾਜੀ ਸਾਡੇ ਵਾਸਤੇ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਤਾਂ ਸਾਨੂੰ ਤਾਂ ਸਰਦਾਰ ਹੋਣਾ ਜਾਂ ਹਿੰਦੂ ਹੋਣਾ ਇੱਕ ਵੱਖਰਾ ਮੈਟਰ ਹੈ, ਪਰ ਅਸੀਂ ਦੇਖਦੇ ਕਿ ਇਨਸਾਨੀਅਤ ਵਾਸਤੇ ਉਹਨਾਂ ਨੇ ਆਪਣੇ ਪਰਿਵਾਰ ਦੀ ਜਿਹੜੀ ਕੁਰਬਾਨੀ ਦਿੱਤੀ, ਆਪਣੇ ਜਿਹੜੇ ਪੂਰੇ ਪੂਰੇ ਵੰਸ਼ ਵਾਰੇ ਆ, ਉਹ ਉਹਨਾਂ ਦਾ ਦੇਣਾ ਤਾਂ ਕੋਈ ਦੇ ਨਹੀਂ ਸਕਦਾ, ਭਾਵੇਂ ਜਿੰਨੇ ਮਰਜ਼ੀ ਯੁੱਗ ਬੀਤ ਜਾਣ, ਉਹਨਾਂ ਦੇਣਾ ਕੋਈ ਨਹੀਂ ਦੇ ਸਕਦਾ ਜੀ।
ਇਨਸਾਨ ਸਹੀ ਗੱਲ ਆ ਭਾਜੀ। ਆਪਾਂ ਹੁਣ ਇੱਕ ਵੀਡੀਓ ਦੇਖਦੇ ਸੀ, ਇੱਕ ਹਿੰਦੂ ਵੀਰ ਸੀਗਾ, ਉਹ ਬਰਫ਼ ਨਾਲ ਇਸ਼ਨਾਨ ਕਰਦਾ ਆ ਦਿਨੀ ਵੀ ਇੱਕ ਉਹਨਾਂ ਦੀ ਕੁਰਬਾਨੀ ਨੂੰ ਚੇਤੇ ਕਰਕੇ ਨਾ ਸਾਰਿਆਂ ਲਈ ਆ ਭਾਜੀ ਉਹ।
ਜੀ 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 ਜੀ
ਜਿੰਨੇ ਵੀ ਸਮਾਜ ਆ ਉੱਥੇ ਕੋਈ ਇੱਦਾਂ ਜਾਤ ਪਾਤ ਦਾ ਨਹੀਂ, ਸਾਰੇ ਕੋਈ ਸਿੱਖ ਆ, ਹਿੰਦੂ ਆ, ਕਿੰਨੇ ਮੁਸਲਮਾਨ ਲੰਗਰ ਲਾਉਂਦੇ ਆ, ਸਾਰੇ ਧਰਮਾਂ ਦਾ ਇੱਕੋ ਆ ਜੀ।
ਜੀ।
ਹਰੇਕ ਨੂੰ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ ਆ। ਪੰਜ ਸੱਤ ਸਾਲ ਨੌ ਸਾਲ ਦੀ ਕੋਈ ਉਮਰ ਬਹੁਤ ਛੋਟੀ ਹੁੰਦੀ ਹੈ ਜਿਹਦੇ ਵਿੱਚ ਇੰਨਾ ਵੱਡਾ ਉਹਨਾਂ ਨੇ ਕੁਰਬਾਨੀ ਦਿੱਤੀ ਆਪਣੇ।
ਜੀ।
ਆਪਣੇ ਲਈ।
ਮੈਂ ਕਿਹਾ ਪਿਛਲੇ ਸਾਲ ਜਿੱਦਾਂ ਲੋਕ ਉੱਥੇ ਅ, ਸ- ਜਿਹੜੇ ਸ਼ਰਧਾਲੂ ਪਹੁੰਚੇ ਸੀ, ਉਹਦੇ ਨਾਲ ਜ਼ਿਆਦਾ ਸ਼ਰਧਾਲੂ ਪਹੁੰਚੇ ਇਸ ਵਾਰੀ?
ਹਾਂਜੀ ਭਾਈ, ਬਹੁਤ ਜ਼ਿਆਦਾ ਸੰਗਤ ਸੀਗੀ ਜੀ, ਕਿਉਂਕਿ ਜਦੋਂ ਅਸੀਂ ਚੌਵੀ ਨੂੰ ਗਏ ਉਦੋਂ ਥੋੜ੍ਹੀ ਸੰਗਤ ਘੱਟ ਸੀਗੀ।
ਜੀ। ਜੀ।
ਪੱਚੀ ਨੂੰ ਸ਼ਾਮਾਂ ਨੂੰ, ਛੱਬੀ ਨੂੰ, ਸਤਾਈ ਨੂੰ, ਅੱਜ ਅੱਜ ਤੋਂ ਸਭ ਤੋਂ ਵੱਧ ਅੱਜ ਸੀਗੀ ਸੰਗਤ ਉੱਥੇ, ਤੇ ਉਹਦੇ ਕਰਕੇ ਅੱਜ ਬਹੁਤ ਵਧੀਆ ਮਾਹੌਲ ਸੀਗਾ ਜੀ।
ਜੀ। ਠੀਕ ਹੈ ਜੀ। ਤੁਸੀਂ ਕਿਹੜੀ ਜਗ੍ਹਾ ਤੋਂ ਭਾਜੀ ਸਰਹੰਦ ਗਏ ਸੀ, ਫਤਿਹਗੜ੍ਹ ਸਾਹਿਬ ਗਏ ਸੀ ਜੀ?
ਅਸੀਂ ਪਿੰਡ ਬੜਿਆਲ ਤੋਂ ਗਏ ਆ ਜੀ।
ਪਿੰਡ ਬੜਿਆਲ ਤੋਂ।
ਹਾਂਜੀ, ਇਹ ਸਾਡਾ ਜੀ ਚਾਰ ਕੁ ਦਿਨ ਦਾ ਜਥਾ ਹੈਗਾ ਜੀ।
ਕਿੰਨੇ ਦਿਨ ਦਾ ਜੱਥਾ ਸੀ ਭਾਈ ਤੁਹਾਡਾ?
ਹਾਂਜੀ ਹਾਂਜੀ,
ਚਾਰ ਦਿਨ ਦਾ ਜੱਥਾ ਸੀਗਾ ਜੀ। ਤੇ ਲੰਗਰ ਪਾਣੀ ਸਾਰਾ ਉੱਥੇ ਵਿਵਸਥਾ ਬਹੁਤ ਵਧੀਆ ਸੀ ਜੀ?
ਬਹੁਤ ਵਧੀਆ ਜੀ, ਲੰਗਰ ਚੱਲ ਰਹੇ ਸੀਗੇ, ਕੀਰਤਨ ਹੋ ਰਿਹਾ ਹੈਗਾ, ਸਾਰੀ ਸੰਗਤ ਉੱਥੇ ਨਾਮ ਜਪਦੀ ਸੀਗੀ, ਬਹੁਤ ਵਧੀਆ ਮਾਹੌਲ ਸੀਗਾ ਜੀ।
ਜੀ। ਜੀ। ਜੀ। ਠੀਕ ਹੈ ਜੀ। ਆਪਾਂ ਦੇਖ ਸਕਦੇ ਹਾਂ ਕਿ ਸਿੰਘ ਸਾਹਿਬ ਸਾਡੇ ਨਾਲ ਜੁੜੇ ਨੇ ਤੇ ਪੂਰੀ ਸ਼ਰਧਾ ਦੇ ਨਾਲ ਇਸੇ ਤਰ੍ਹਾਂ ਬਿਨਾਂ ਚੱਪਲਾਂ ਤੋਂ ਗਏ ਨੇ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ, ਉੱਥੇ ਦਾ ਥੋੜਾ ਹਾਲ ਦੱਸੋ ਵੀ ਕਿੱਦਾਂ ਦਾ ਉੱਥੇ ਰੰਗ ਬਣਿਆ ਹੋਇਆ ਪਰਮਾਤਮਾ ਦੀ, ਕਿੱਦਾਂ ਉੱਥੇ ਉਸਤਤ ਹੋ ਰਹੀ ਹੈ, ਕਿੱਦਾਂ ਨਾਮ ਜਪਿਆ ਜਾ ਰਿਹਾ ਉੱਥੇ ਜੀ?
ਹਾਂਜੀ, ਉੱਥੇ ਬਹੁਤ ਵਧੀਆ ਜੀ, ਸ਼ਾਂਤਮਈ ਢੰਗ ਦੇ ਨਾਲ ਨਾਮ ਜਪਿਆ ਜਾ ਰਿਹਾ ਵਾ।
ਜੀ।
ਜਿੱਦਾਂ ਕਿ ਆਪਣੇ ਛੋਟੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਹੋਈਆਂ ਵਾ, ਉਹਨਾਂ ਦੇ ਤਹਿਤ ਸਾਰੇ ਜਿੱਦਾਂ ਕੋਈ ਖੱਪਖਾਨਾ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ, ਸਾਰੇ ਸ਼ਾਂਤਮਈ ਢੰਗ ਨਾਲ ਜਿੱਦਾਂ ਨਾਮ ਜਪਦੇ ਆ, ਮੱਥਾ ਟੇਕਦੇ ਆ।
ਜੀ। ਜੀ।
ਲੰਗਰ ਪਾਣੀ ਦਾ ਪ੍ਰਬੰਧ ਬਹੁਤ ਜ਼ਿਆਦਾ ਵਧੀਆ ਵਾ, ਹਰੇਕ ਚੀਜ਼ ਦਾ ਲੰਗਰ ਚੱਲ ਰਿਹਾ ਵਾ ਜੀ।
ਅ, ਉੱਥੇ ਕੋਈ ਠੰਡ ਵੀ ਲੱਗੀ ਕਿਸੇ ਨੂੰ ਕਿ ਨਹੀਂ ਲੱਗਦੀ ਇਦਾਂ ਜੀ ਸਾਡੇ, ਕਿ ਉੱਥੇ ਗਰਮ ਜੋਸ਼ੀ ਰਹਿੰਦੀ ਹੈ?
ਨਹੀਂ ਜੀ, ਦੇਖੋ, ਜਦੋਂ ਤਾਂ ਆਪਾਂ ਸ਼ਰਧਾ ਦੇ ਨਾਲ ਜਾਂਦੇ ਹਾਂ ਉਦੋਂ ਕੋਈ ਠੰਡ ਨਹੀਂ ਜੀ, ਉਦੋਂ ਕੋਈ ਠੰਡ ਨਹੀਂ ਲੱਗਦੀ ਹੈਗੀ ਆਪਾਂ ਨੂੰ।
ਜੀ।
ਆਪਾਂ ਨੂੰ ਕੋਈ ਠੰਡ ਨਹੀਂ ਮਹਿਸੂਸ ਹੋਈ, ਸਾਰੇ ਗਏ ਆ, ਸਾਰਾ ਜਥਾ ਗਿਆ ਵਾ, ਇੱਦਾਂ ਹੀ ਮੁੜ ਕੇ ਆ ਗਿਆ ਜੀ।
ਜੀ। ਕੀ ਬਾਤ ਹੈ।
ਹਾਂਜੀ, ਕੋਈ ਠੰਡ ਨਹੀਂ ਜੀ।
ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਾਨੂੰ ਭਾਈ ਨੇ ਦੱਸਿਆ ਕਿ ਅ, ਭਾਜੀ ਕੀ ਤੁਸੀਂ ਗੱਲ ਕਰਨਾ ਚਾਹੁੰਦੇ ਸੀ ਜੀ?
ਭਾਜੀ ਇਹੋ ਹੀ ਗੱਲ ਆ, ਜਿਹੜੀ ਪੰਜਾਬ ਦੀ ਜਵਾਨੀ ਆ ਨਾ, ਇਹ ਪਹਿਲੀ ਗੱਲ ਤਾਂ ਸਾਰੇ ਬਾਹਰ ਜਾਈ ਜਾਂਦੇ ਆ ਜੀ, ਹਨਾ ਜੀ।
ਜੀ। ਹਾਂਜੀ।
ਜਿਹੜੇ ਇੱਥੇ ਬਚੇ ਆ ਆਪਾਂ ਉਹਨਾਂ ਦੀ ਕਦਰ ਕਰੀਏ ਜੀ।
ਜੀ।
ਕੋਈ ਵੀਡੀਓ ਪਾਈ ਜਾਂਦਾ ਵੀ ਟਰੈਕਟਰਾਂ ਦੇ ਆਹ ਡੈਕ ਲਾਉਂਦੇ ਆ, ਯਾਰ ਗੁਰੂ ਦੇ ਸ਼ਬਦ ਲਾ ਕੇ ਜਾਈਦਾ, ਗੁਰੂ ਦੇ ਸ਼ਬਦ ਲਾ ਕੇ, ਕੋਈ ਏਡਾ ਤਾਂ ਪਾਗਲ ਹੈ ਨਹੀਂ ਜਿਹੜਾ ਗੁਰੂ ਦੇ, ਹਨਾ ਜੀ।
ਜੀ। ਹਾਂ, ਬਿਲਕੁਲ ਬਿਲਕੁਲ ਜੀ।
ਕਿਉਂਕਿ ਪਿੰਡਾਂ ਦੇ ਵਿੱਚ ਭਾਈ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਮੁੰਡੇ ਰਹਿ ਗਏ ਆ।
ਜੀ।
ਸਾਡੇ ਪਿੰਡਾਂ ਦਾ ਇਹ ਹਾਲ ਹੋ ਗਿਆ, ਨਿਸ਼ਾਨ ਸਾਹਿਬ ਦੀ ਸੇਵਾ ਵੀ ਕਰਨੀ ਤੇ ਉਹ ਵੀ ਬੁੜੀਆਂ ਕਰਦੀਆਂ।
ਓਹੋ,
ਅਸੀਂ ਚਾਰ ਪੰਜ ਮੁੰਡੇ ਆ, ਜਿੰਨੀ ਜਵਾਨੀ ਹੈਗੀ ਆ ਭਾਜੀ, ਇਹੋ ਹੀ ਟਰੈਕਟਰ ਆ, ਜਦੋਂ ਬੰਨ ਟੁੱਟਦਾ ਉਦੋਂ ਵੀ ਉੱਥੇ ਜਾਂਦੇ ਆ ਜੀ।
ਵਾਹ ਜੀ ਵਾਹ,
ਹਰੇਕ ਸਾਲ ਭਾਈ ਜਦੋਂ ਬੰਨ ਟੁੱਟਾ ਨਾ, ਪੰਜ ਟਰੈਕਟਰ ਰੋਜ਼ ਹੀ ਸਾਡੇ ਪਿੰਡੋਂ ਟਰਾਲੀ ਮਿੱਟੀ ਦੀਆਂ ਜਾਂਦੀਆਂ ਸੀ। ਆਹ ਸਾਰੇ ਨੌਜਵਾਨ ਸੀਗੇ, ਇਹੋ ਹੀ ਉਹ ਟਰੈਕਟਰ ਸੀਗੇ। ਜੇ ਅੱਜ ਅਸੀਂ ਇਹੋ ਹੀ ਟਰੈਕਟਰ ਲੈ ਕੇ ਗੁਰੂ ਘਰ ਮੱਥਾ ਟੇਕਣ ਜਾਂਦੇ ਆ, ਕਈ ਲੋਕ ਕਹਿੰਦੇ ਮੰਡੀਰ ਆ ਗਈ, ਇਹ ਖੱਪ ਕਰਦੇ ਆ। ਪੰਜਾਬ ਅੱਗੇ ਖਾਲੀ ਹੋ ਗਿਆ ਭਾਜੀ, ਆਹੀ ਮੁੰਡੇ ਪੰਜ ਸੱਤ ਆ, ਇਹਨਾਂ ਦੀ ਕਦਰ ਕਰ ਲਓ।
ਬਿਲਕੁਲ ਬਿਲਕੁਲ ਬਿਲਕੁਲ।
ਜਵਾਨੀ ਜਵਾਨੀ ਹੁੰਦੀ ਹੈ, ਜ਼ਰੂਰੀ ਨਹੀਂ ਵੀ ਤੁਸੀਂ ਮਤਲਬ ਹਰੇਕ ਨੂੰ ਨੈਗੇਟਿਵ ਵੀ ਕਹਿਣਾ, ਹਨਾ ਜੀ, ਕਿਉਂਕਿ ਕੋਈ ਸ਼ਰਧਾ ਨਾਲ ਵੀ ਜਾਂਦਾ, ਮੱਥਾ ਟੇਕਣ ਵੀ ਜਾਂਦਾ, ਨਹੀਂ ਤਾਂ ਜੇ ਨਹੀਂ ਵੀ ਜਾਂਦੇ ਉੱਥੇ ਵੀ ਅਸੀਂ ਹੋਰ ਕਿਤੇ ਜਲੰਧਰ ਕ੍ਰਿਸਮਸ ਮਨਾਈਏ ਜਾਂ ਕਿਤੇ ਚੰਡੀਗੜ੍ਹ ਜਾ ਸਕਦੇ ਹਾਂ, ਪਰ ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ।
ਜੀ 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 ਜੀ
ਤੇ ਇੰਨਾ ਹੀ ਬੇਨਤੀ ਆ ਵੀ ਜਿੰਨੀ ਵੀ ਜਵਾਨੀ ਆ ਪੰਜਾਬ ਦੀ, ਇਹਨੂੰ ਭੰਡੋ ਨਾ, ਕਿਉਂਕਿ ਅੱਧਾ ਪੰਜਾਬ ਤਾਂ ਖਾਲੀ ਹੋ ਗਿਆ ਆ। ਤੇ ਜਿੰਨਾ ਵੀ ਹੁਣ ਇਹਨਾਂ ਦੇ ਹੈਗੇ ਆ ਨੌਜਵਾਨਾਂ ਦੀ ਕਦਰ ਕਰਿਆ ਕਰੋ, ਜਿਹੜੇ ਮੇਲਿਆਂ ਤੇ ਜਾਂਦੇ ਆ, ਬਾਬੇ ਦਾ ਨਾਮ ਲੈਂਦੇ ਆ ਜੀ।
ਜੀ।
ਹਾਂਜੀ, ਇਹੀ ਹੈ
ਭਾਜੀ, ਪਹਿਲਾਂ ਵੱਡੀ ਗੱਲ ਹੈ ਕਿ ਜਵਾਨੀ ਦੇ ਵਿੱਚ ਤਾਂ ਹਰ ਇੱਕ ਦਾ ਧਿਆਨ ਦੂਜੇ ਪਾਸੇ ਭਟਕਦਾ ਹੈ, ਪਰ ਫਿਰ ਵੀ ਆਪਾਂ ਦੇਖਦੇ ਹਾਂ ਨੌਜਵਾਨਾਂ ਨੂੰ ਸਲੂਟ ਹੈ, ਇਹਨਾਂ ਦੇ ਜਿਹੜੇ ਜਜ਼ਬੇ ਨੂੰ ਸਲੂਟ ਹੈ, ਇਹਨਾਂ ਦੇ ਜਿਹੜਾ ਧਰਮ ਨੂੰ ਰੱਖੇ ਆਸਥਾ ਹੈਗੀ ਹੈ ਉਹਦੇ ਵਾਸਤੇ ਸਲੂਟ ਹੈ, ਕਿਉਂਕਿ ਇਸ ਜਿਹੜੇ ਆਪਾਂ ਭਰ ਜਵਾਨੀ ਹੈ, ਜਵਾਨੀ ਵਿੱਚ ਧਿਆਨ ਕਿਤੇ ਖੇਡਾਂ ਵੱਲ ਜਾਂਦਾ ਹੈ, ਮਸਤੀ ਕਰਨ ਵੱਲ ਜਾਂਦਾ ਹੈ, ਪਰ ਇਹਨਾਂ ਨੂੰ ਸਲੂਟ ਹੈ, ਧਰਮ ਵੱਲ ਆਪਣੇ ਗੁਰੂਆਂ ਦੀ ਸ਼ਹਾਦਤ ਨੂੰ ਯਾਦ ਰੱਖਿਆ। ਤਾਂ ਭਾਜੀ ਪਹਿਲਾਂ ਆਪਣੇ ਜਿਹੜਾ ਪਿੰਡ ਵਿੱਚ ਹੋਰ ਤੁਸੀਂ ਕੋਈ ਕੀ ਚਾਹੁੰਦੇ ਹੋ ਤੁਹਾਡੇ ਹੋਣਾ ਚਾਹੀਦਾ ਉੱਥੇ ਜੀ?
ਬਸ ਭਾਈ ਪਿੰਡਾਂ 'ਚ ਮੇਨ ਚੀਜ਼ ਇਹ ਹੈ ਜੀ, ਜਿਹੜਾ ਗ੍ਰੰਥੀ ਸਿੰਘ ਆ ਉਹਨਾਂ ਨੂੰ ਵਧੀਆ ਤਨਖਾਹ ਦਿੱਤੀ ਜਾਵੇ ਵੀ ਉਹ ਸ਼ਾਮ ਸਵੇਰੇ ਬਾਣੀ ਪੜ੍ਹਨ, ਨਿਆਣਿਆਂ ਨੂੰ ਕੀਰਤਨ ਸਿਖਾਉਣ।
ਜੀ। ਜੀ ਜੀ
ਜੋ ਐਨ ਆਰ ਆਈ ਵੀਰ ਆ ਉਹ ਵੀ ਹੈਲਪ ਕਰਨ ਇਸ ਕੰਮਾਂ ਨੂੰ। ਜਿੱਦਾਂ ਆਪਾਂ ਹੁਣ ਗੁਰਦੁਆਰਿਆਂ ਜਾ ਕੇ ਲੱਖ ਲੱਖ ਦੇਈ ਜਾਂਦੇ, ਉਹ ਤੁਹਾਨੂੰ ਪਤਾ ਸ਼੍ਰੋਮਣੀ ਕਮੇਟੀ ਦੇ ਹੱਥ ਆ ਸਾਰਾ ਕੁਛ।
ਜੀ ਜੀ
ਕੁਛ ਨਹੀਂ, ਆਪਾਂ ਜਿੰਨੇ ਵੀ ਐਨ ਆਰ ਆਈ ਭਰਾ ਆ ਇਹੋ ਹੀ ਬੇਨਤੀ ਆ ਵੀ ਪਿੰਡ ਦੇ ਵਿੱਚ ਹੋਰ ਨਹੀਂ ਕੋਈ ਕਰ ਸਕਦੇ, ਡਿਸਪੈਂਸਰੀਆਂ ਖੋਲ੍ਹੋ, ਐਨ ਆਰ ਆਈ ਵੀਰ ਉਹਦਾ ਖਰਚਾ ਚੱਕਣ, ਪਿੰਡ 'ਚ ਫ੍ਰੀ ਇਲਾਜ ਹੋ ਸਕੇ ਅਤੇ ਜਿਹੜਾ ਵੀ ਸਾਰਿਆਂ ਲਈ ਵਧੀਆ ਹੋਊਗਾ ਭਾਜੀ।
ਜੀ ਜੀ। ਭਾਜੀ, ਆਪਾਂ ਦੇਖ ਸਕਦੇ ਕਿ ਨਸ਼ੇ ਵੱਲ ਜਿਹੜਾ ਕਾਫੀ ਇਨਵੋਲਵਮੈਂਟ ਲਈ ਜਾ ਰਹੀ ਹੈ, ਜਿਹੜਾ ਜਵਾਨੀ ਹੈ ਉਹ ਨਸ਼ੇ ਵੱਲ ਜਾ ਰਹੀ ਹੈ। ਤਾਂ ਆਪਾਂ ਦੇਖਦੇ ਤੁਸੀਂ ਵੀ ਜਵਾਨੀ ਵਿੱਚ ਹੀ ਤੁਹਾਡਾ ਪੂਰਾ ਪਿਆਰ ਹੈ, ਤੇ ਨਸ਼ੇ ਨੂੰ ਬਚਾਉਣ ਵਾਸਤੇ ਤੁਸੀਂ ਕੋਈ ਐਫਰਟ ਆਪਣੇ ਵੱਲੋਂ ਕਰਦੇ ਹੋ, ਕੋਈ ਖੇਡਾਂ ਵੱਲ ਮੋਟੀਵੇਸ਼ਨ ਕਰਦੇ ਹੋ, ਕਬੱਡੀ ਵੱਲ, ਕਿਸੇ ਖੇਡ ਵੱਲ?
ਭਾਜੀ ਮੈਂ ਇੰਟਰਨੈਸ਼ਨਲ ਪਲੇਅਰ ਆ, ਮੈਂ ਇੰਗਲੈਂਡ ਖੇਡ ਕੇ ਆਇਆ, ਦੋ ਕੁ ਮਹੀਨੇ ਹੋਏ ਆ ਜੀ।
ਓਕੇ, ਠੀਕ ਹੈ ਜੀ।
ਜਿਹੜਾ ਨਸ਼ਾ ਭਾਜੀ ਇਹ ਆਪਣੇ ਤਾਂ ਥੋੜ੍ਹਾ ਚਲੋ ਘੱਟ ਲਾ ਲਾ, ਬਾਹਰ ਘਰਾਂ 'ਚ ਹੀ ਸਪਲਾਈ ਹੋ ਜਾਂਦਾ। ਜਿਹੜਾ ਨਸ਼ਾ ਆ ਇਹ ਬੰਦ ਨਹੀਂ ਹੋਣਾ, ਇਹ ਹਰੇਕ ਕੰਟਰੀ 'ਚ ਹੀ ਚੱਲ ਰਿਹਾ, ਕੈਨੇਡਾ 'ਚ, ਅਮਰੀਕਾ, ਇੰਗਲੈਂਡ 'ਚ ਮੈਂ ਗਿਆ ਹੈਗਾ, ਬਹੁਤ ਨਸ਼ਾ ਆ ਭਾਈ ਹੈ ਨਾ।
ਅੱਛਾ ਜੀ ਜੀ
ਉਹ ਚਲੋ ਜਿਹੜਾ ਖਾਂਦੇ ਆ ਹਰੇਕ ਦੋ ਪਹਿਲੂ ਹੁੰਦੇ, ਕੋਈ ਚੰਗਾ ਹੁੰਦਾ, ਕੋਈ ਮਾੜਾ ਹੁੰਦਾ, ਕੋਈ ਕਰਦਾ ਵੀ ਆ, ਕੋਈ ਨਹੀਂ ਵੀ ਕਰਦਾ ਹੈ ਨਾ ਜੀ।
ਜੀ ਜੀ
ਪਰ ਜਿੰਨੇ ਵੀ ਨੌਜਵਾਨ ਆ ਇਹਨਾਂ ਨੂੰ ਅਸੀਂ ਇਹੋ ਹੀ ਕਹਾਂਗੇ ਨਸ਼ੇ ਤੋਂ ਪ੍ਰੇਰਿਤ ਹੋ, ਨਸ਼ੇ ਤੋਂ ਘੱਟ ਵ- ਵਰਤੋਂ ਇਹਦੀ ਨਾ ਕਰੋ ਭਾਜੀ।
ਜੀ।
ਜੋ ਵੀ ਵਧੀਆ ਖੁਰਾਕਾਂ ਖਾਓ, ਕੋਈ ਗੇਮ ਕਰੋ ਜਾਂ ਕਿਸੇ ਵੀ ਫੀਲਡ 'ਚ ਅੱਗੇ ਜਾਓ, ਆਪਦੇ ਮਾਂ ਪਿਓ ਦਾ ਨਾਂ ਰੌਸ਼ਨ ਕਰੋ ਅਤੇ ਪੰਜਾਬ 'ਚ ਰਹੋ। ਪੰਜਾਬ ਦਾ ਪੰਜਾਬ 'ਚ ਬਹੁਤ ਕੁਝ ਖਾਣ ਨੂੰ ਆ ਭਾਜੀ।
ਜੀ ਜੀ।
ਆਪਣੇ ਲੋਕ ਬਾਹਰੋਂ ਆਣ ਆਣ ਕੇ ਇੰਨਾ ਕੁਛ ਬਣਾਈ ਜਾਂਦੇ ਇੱਥੇ, ਪਰ ਆਪਣੇ ਪੰਜਾਬ ਦੀ ਨੌਜਵਾਨੀ ਨੂੰ ਇਹੋ ਅਪੀਲ ਆ ਇੱਥੇ ਰਹਿ ਕੇ ਆਪਾਂ ਨੂੰ ਅੱਗੇ ਜਾਈਏ, ਆਪਾਂ ਪੰਜਾਬ ਇੰਦਾ ਇੱਦਾਂ ਛੱਡ ਛੱਡ ਕੇ ਨਾ ਜਾਈਏ ਵੀ ਜਿਹੜਾ ਖਾਲੀ ਹੋ ਜਾਵੇ ਇਹ ਪੰਜਾਬ।
ਬੜੀ ਸੋਹਣੀ ਸੋਚ ਹੈ ਸਾਡੇ ਵੀਰ ਦੀ, ਕਿੰਨੀ ਸਪਸ਼ਟ ਗੱਲ ਹੈ। ਆਪ ਦੇਸ਼ਾਂ ਵਿਦੇਸ਼ਾਂ ਵਿੱਚ ਖੇਲ ਕੇ ਆਏ ਨੇ, ਪਰ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਬੜਾ ਵਧੀਆ ਉਪਰਾਲਾ ਦੱਸਿਆ ਕਿ ਜਿਹੜੀਆਂ ਖੇਡਾਂ ਉਹਦੇ ਵੱਲ ਪ੍ਰਮੋਟ ਕਰਨਾ ਚਾਹੀਦਾ ਹੈ, ਜਵਾਨੀ ਪੰਜਾਬ ਦੀ ਨੂੰ ਬਚਾਉਣ ਵਾਸਤੇ ਐਫਰਟ ਕਰਨਾ ਚਾਹੀਦਾ ਸਰਕਾਰ ਨੂੰ। ਆਪਾਂ ਦੇਖ ਸਕਦੇ ਕਿ ਸਾਰਾ ਜਿਹੜਾ ਪੂਰਾ ਪਰਿਵਾਰ ਹੈ, ਪੂਰੇ ਦਾ ਪੂਰਾ ਪਿੰਡ ਹੈ, ਉਹ ਸ਼੍ਰੀ ਫਤਹਿਗੜ੍ਹ ਸਾਹਿਬ ਦਰਸ਼ਨ ਕਰਕੇ ਆ ਰਹੇ ਨੇ।
ਇੱਕ ਹੋਰ ਮੁੱਦਾ ਹੈ ਜੀ ਸਾਡਾ।
ਹਾਂਜੀ ਹਾਂਜੀ।
ਅਸੀਂ ਜੀ ਅਜੇ ਦੋ ਦਿਨ ਹੋਰ ਰਹਿਣਾ ਸੀ ਉੱਥੇ, ਅਜੇ ਦਰਸ਼ਨ ਮੇਲੇ ਹੋਰ ਕਰਨੇ ਸੀਗੇ।
ਜੀ।
ਅਜੇ ਵੀਰ ਦੇ ਨਹਿਰ ਆ ਕੋਲ ਦੀ ਜਾਂਦੀ ਖੇਤਾਂ ਦੇ ਜੀ, ਉਹ ਨਹਿਰ ਟੁੱਟ ਗਈ ਹੋਈ ਆ।
ਜੀ।
ਰਾਤ ਦੀ ਘਰੋਂ ਫੋਨ ਗਿਆ ਤਾਂ ਕਰਕੇ ਜਲਦੀ ਆਏ ਆ।
ਜੀ।
ਉਹਦੀ ਕੋਈ ਸੁਣਵਾਈ ਕੀਤੀ ਜਾਵੇ। ਅੱਗੇ ਵੀ ਟੁੱਟੀ ਦਸ ਬਾਰਾਂ ਖੇਤ ਇਹਦੇ ਅੱਗੇ ਡੁੱਬ ਗਏ ਜੀ ਆਲੂਆਂ ਦੇ, ਦੁਬਾਰਾ ਫੇਰ ਬੀਜੇ ਵਾਹ ਕੇ ਹੁਣ ਇਹਦੇ ਰਾਤ ਦੇ ਫੇਰ ਡੁੱਬ ਗਿਆ ਜੀ।
ਓਹੋ, ਆਪਾਂ ਉਹਨਾਂ ਦਾ ਮੂੰਹ ਸੁਣ ਲੈਣਾ ਕੀ ਕਹਿੰਦੇ ਆ। ਤੁਹਾਡੇ ਭਾਜੀ ਕੀ ਭਾਜੀ ਕਿੱਥੇ ਆ ਤੁਹਾਡੇ ਖੇਤ?
ਹਾਂਜੀ ਹਾਂਜੀ। ਆਪਣਾ ਬਡਿਆਲਾ ਪਿੰਡ ਹੈ ਜੀ।
ਵਡਿਆਲਾ ਪਿੰਡ।
ਹਾਂਜੀ, ਉਹਦੇ ਨਾਲ ਨਹਿਰ ਜਾਂਦੀ ਸੀ, ਨਹਿਰ ਦੇ ਨਾਲ ਆਪਣੇ ਬਾਰਾਂ ਚੌਦਾਂ ਖੱਤੇ ਆਲੂ ਦੇ ਸੀ, ਉਹ ਪੂਰੀ ਤਰ੍ਹਾਂ ਡੁੱਬ ਗਏ ਭਾਜੀ।
ਅੱਛਾ ਜੀ,
ਨਹਿਰ ਟੁੱਟਣ ਨਾਲ ਕੋਈ ਪ੍ਰਸ਼ਾਸਨ ਨਹੀਂ ਉੱਥੇ ਆਇਆ, ਕੋਈ ਕਾਰਵਾਈ ਨਹੀਂ ਹੋਈ, ਕੋਈ ਅਸੀਂ ਮੰਗ ਪੱਤਰ ਦਿੱਤਾ, ਕੋਈ ਉੱਥੇ ਪਹੁੰਚਿਆ ਨਹੀਂ ਭਾਜੀ।
ਠੀਕ ਹੈ ਜੀ।
ਸਵੇਰ ਦੀ ਟੁੱਟੀ ਹੋਈ, ਸ਼ਾਮਾਂ ਤੱਕ ਕੋਈ ਗੰਢੀ ਨਹੀਂ ਕਿਸੇ ਨੇ ਭਾਜੀ।
ਪ੍ਰਸ਼ਾਸਨ ਤੱਕ ਬੇਨਤੀ ਹੈ, ਕਿਉਂਕਿ ਜਿਹੜਾ ਸਾਡੇ ਦੇਸ਼ ਦਾ ਕਿਸਾਨ ਹੈ ਉਹਦੀ ਤਾਂ ਪਹਿਲੇ ਪਹਿਲ ਨੰਬਰ ਤੇ ਉਹਦੀ ਸੁਣਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕਿਸਾਨ ਹੈਗਾ ਤਾਂ ਅਸੀਂ ਭਰਪੇਟ ਖਾਣਾ ਖਾ ਸਕਦੇ ਹਾਂ, ਨਹੀਂ ਤਾਂ ਸਾਨੂੰ ਵੀ ਸੜਕਾਂ ਤੇ ਆਉਣਾ ਪੈ ਸਕਦਾ ਹੈ। ਇਸ ਵਾਸਤੇ ਜੇ ਇਹਨਾਂ ਦਾ ਕੋਈ ਨੁਕਸਾਨ ਹੋਇਆ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹਨਾਂ ਦੇ ਵੱਲ ਧਿਆਨ ਦਿੱਤਾ ਜਾਵੇ, ਤਾਂ ਇਹਨਾਂ ਦੀ ਜਿਹੜੀ ਸੁਣਵਾਈ ਆ ਹੋਵੇ। ਹੁਣ ਤੱਕ R S ਚੌਵੀ channel ਬਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।